ਭਾਰਤ ਭੂਸ਼ਣ ਆਸ਼ੂ ਇੱਕ ਵਾਰ ਫਿਰ ਮੁਸ਼ਕਲਾਂ ਦੇ ਵਿੱਚ ਫਸ ਚੁੱਕੇ ਨੇ। ਦੱਸ ਦਈਏ ਕਿ ਵਿਜੀਲੈਂਸ ਨੇ ਉਹਨਾਂ ਨੂੰ ਇੱਕ ਵਾਰ ਫਿਰ ਸੰਮਨ ਭੇਜਿਆ ਹੈ ਤੇ ਅੱਜ ਹੀ ਪੇਸ਼ ਹੋਣ ਦੇ ਹੁਕਮ ਦਿੱਤੇ ਨੇ। ਦੱਸ ਦਈਏ ਕਿ ਸਕੂਲ ਦੀ ਜ਼ਮੀਨ ਦੇ ਨਾਲ ਜੁੜਿਆ ਇਹ ਵਿਵਾਦ ਹੈ ਔਰ ਇਸ ਮਾਮਲੇ ਦੇ ਵਿੱਚ ਭਾਰਤ ਭੂਸ਼ਣ ਆਸ਼ੂ ਨੂੰ ਵੀ ਸੰਮਨ ਭੇਜੇ ਗਏ ਨੇ। ਲੁਧਿਆਣਾ ਦੇ ਵਿੱਚ ਇਹ ਜ਼ਮੀਨੀ ਵਿਵਾਦ, ਸਕੂਲ ਦੀ ਜ਼ਮੀਨ ਜਿਸ ਜੋ ਕਿ ਚੌਵੀ ਸੌ ਕਰੋੜ ਰੁਪਏ ਦਾ ਘੁਟਾਲਾ ਇਸ ਦੇ ਵਿੱਚ ਕੀਤਾ ਗਿਆ ਹੈ ਔਰ ਇਸ ਮਾਮਲੇ ਦੇ ਵਿੱਚ ਵਿਜੀਲੈਂਸ ਦੇ ਵੱਲੋਂ ਭਾਰਤ ਭੂਸ਼ਣ ਆਸ਼ੂ ਨੂੰ ਸੰਮਨ ਭੇਜੇ ਗਏ ਨੇ ਔਰ ਅੱਜ ਉਹਨਾਂ ਨੂੰ ਉੱਥੇ ਪੇਸ਼ ਹੋਣ ਦੇ ਹੁਕਮ ਦਿੱਤੇ ਗਏ ਨੇ। ਦੱਸ ਦਈਏ ਸਾਬਕਾ ਕੈਬਨਿਟ ਮੰਤਰੀ ਰਹਿ ਚੁੱਕੇ ਨੇ ਭਾਰਤ ਭੂਸ਼ਣ ਆਸ਼ੂ ਅਤੇ ਕਾਂਗਰਸ ਦੇ ਲੀਡਰ ਰਹਿ ਚੁੱਕੇ ਨੇ ਔਰ ਇਸ ਸਮੇਂ ਲੁਧਿਆਣਾ ਵੈਸਟ ਤੋਂ ਉਪ ਚੋਣ ਹੋਣ ਵਾਲੀ ਹੈ ਤਾਂ ਉਸ ਦੇ ਉਮੀਦਵਾਰ ਵੀ ਐਲਾਨਿਆ ਗਿਆ ਹੈ ਕਾਂਗਰਸ ਦੇ ਵੱਲੋਂ। ਔਰ ਇਸੇ ਦਰਮਿਆਨ ਇਹ ਵੱਡੀ ਖਬਰ ਆ ਰਹੀ ਹੈ ਜਿਸ ਵਿੱਚ ਭਾਰਤ ਭੂਸ਼ਣ ਆਸ਼ੂ ਨੂੰ ਵਿਜੀਲੈਂਸ ਦੇ ਵੱਲੋਂ ਪੇਸ਼ ਹੋਣ ਦੇ ਹੁਕਮ ਦਿੱਤੇ ਗਏ ਨੇ ਔਰ ਇਸ ਤੋਂ ਪਹਿਲਾਂ ਵੀ ਵਿਜੀਲੈਂਸ ਦੇ ਵੱਲੋਂ ਮਾਮਲੇ ਦੇ ਵਿੱਚ ਤਲਬ ਕੀਤਾ ਗਿਆ ਸੀ। ਪਹਿਲਾਂ ਵੀ ਵਿਜੀਲੈਂਸ ਦੇ ਫੇਰ ਦੇ ਵਿੱਚ ਫਸ ਚੁੱਕੇ ਨੇ ਭਾਰਤ ਭੂਸ਼ਣ ਆਸ਼ੂ ਔਰ ਉੱਥੇ ਹੀ ਦੂਸਰੇ ਪਾਸੇ ਜੋ ਕਾਂਗਰਸੀ ਲੀਡਰ ਨੇ ਤਾਂ ਉਹ ਵੀ ਹੱਕ ਦੇ ਵਿੱਚ ਉਤਰੇ ਨੇ, ਕਹਿੰਦੇ ਨੇ ਕਿ ਅਸੀਂ ਇਸ ਜੋ ਮਾਮਲਾ ਦਰਜ ਕੀਤਾ ਗਿਆ ਤਾਂ ਇਸ ਤੋਂ ਦੱਬਣ ਵਾਲੇ ਨਹੀਂ ਆ, ਅਸੀਂ ਇਸ ਤੋਂ ਨਿਰਾਸ਼ ਨਹੀਂ ਆ, ਅਸੀਂ ਔਰ ਪੂਰੇ ਜਜ਼ਬੇ ਦੇ ਨਾਲ ਚੋਣ ਦੇ ਵਿੱਚ ਲੜਾਂਗੇ। ਤਾਂ ਲੁਧਿਆਣਾ ਵੈਸਟ ਦੇ ਉੱਨੀ ਜੂਨ ਨੂੰ ਚੋਣਾਂ ਹੋਣ ਜਾ ਰਹੀਆਂ ਨੇ ਔਰ ਉਸ ਤੋਂ ਪਹਿਲਾਂ ਭਾਰਤ ਭੂਸ਼ਣ ਆਸ਼ੂ ਵਿਵਾਦਾਂ ਦੇ ਵਿੱਚ ਫਸਦੇ ਹੋਏ ਨਜ਼ਰ ਆ ਰਹੇ ਨੇ, ਮੁਸ਼ਕਲਾਂ ਉਹਨਾਂ ਦੀਆਂ ਵੱਧ ਚੁੱਕੀਆਂ ਨੇ ਔਰ ਜੋ ਜ਼ਮੀਨ ਘੁਟਾਲੇ ਦੇ ਵਿੱਚ ਉਹਨਾਂ ਨੂੰ ਨਾਮਜ਼ਦ ਕੀਤਾ ਗਿਆ ਹੈ ਵਿਜੀਲੈਂਸ ਦੇ ਵੱਲੋਂ ਔਰ ਅੱਜ ਉਹਨਾਂ ਨੂੰ ਪੇਸ਼ ਹੋਣ ਦੇ ਹੁਕਮ ਦਿੱਤੇ ਗਏ ਨੇ। ਤਾਂ ਚੌਵੀ ਸੌ ਕਰੋੜ ਰੁਪਏ ਦਾ ਮਾਮਲਾ ਸਰਾਭਾ ਨਗਰ ਦੇ ਵਿੱਚ ਸਕੂਲ ਦੀ ਜ਼ਮੀਨ ਦੇ ਦੁਰਵਰਤੋਂ ਦੇ ਨਾਲ ਜੁੜਿਆ ਇਹ ਮਾਮਲਾ ਹੈ। ਚੌਵੀ ਸੌ ਕਰੋੜ ਰੁਪਏ ਦਾ ਘੁਟਾਲਾ ਜਿਸ ਦੇ ਵਿੱਚ ਆਸ਼ੂ ਨੂੰ ਤਲਬ ਕੀਤਾ ਗਿਆ ਹੈ। ਦੱਸ ਦਈਏ ਕਿ ਚਾਰ ਜੂਨ ਨੂੰ ਡੀਐਸਪੀ ਵਿਨੋਦ ਕੁਮਾਰ ਵੱਲੋਂ ਸੰਮਨ ਜਾਰੀ ਕੀਤੇ ਗਏ ਸੀ ਔਰ ਅੱਜ ਯਾਨੀ ਕਿ ਸ਼ੁੱਕਰਵਾਰ ਨੂੰ ਪੁੱਛਗਿੱਛ ਲਈ ਪੇਸ਼ ਹੋਣ ਦੇ ਹੁਕਮ ਦਿੱਤੇ ਗਏ ਸੀ। ਤਾਂ ਇਹ ਪੁਰਾਣਾ ਮਾਮਲਾ ਹੈ ਕਈ ਦਹਾਕਿਆਂ ਦਾ ਔਰ ਇਸ ਮਾਮਲੇ ਦੇ ਵਿੱਚ ਅੱਠ ਜਨਵਰੀ ਦੋ ਹਜ਼ਾਰ ਪੱਚੀ ਨੂੰ ਇੱਕ ਮਾਮਲਾ ਦਰਜ ਕੀਤਾ ਗਿਆ ਸੀ ਜਿਸ ਵਿੱਚ ਚਾਰ ਸੌ ਵੀਹ ਧੋਖਾਧੜੀ ਦਾ ਮਾਮਲਾ, ਇੱਕ ਸੌ ਵੀਹ ਬੀ ਅਪਰਾਧਕ ਸਾਜ਼ਿਸ਼, ਜਾਲਸਾਜ਼ੀ ਔਰ ਅਪਰਾਧਕ ਵਿਸ਼ਵਾਸਘਾਤ ਦੇ ਤਹਿਤ ਪੁਲਿਸ ਸਟੇਸ਼ਨ ਡਿਵੀਜ਼ਨ ਨੰਬਰ ਪੰਜ ਦੇ ਵਿੱਚ ਇੱਕ ਐਫ ਆਈ ਆਰ ਦਰਜ ਕੀਤੀ ਗਈ ਸੀ। ਇੰਪਰੂਵਮੈਂਟ ਲੁਧਿਆਣਾ ਇੰਪਰੂਵਮੈਂਟ ਟਰਸਟ ਦੇ ਵੱਲੋਂ ਇਹ ਦਹਾਕੇ ਪੁਰਾਣੀ ਜੋ ਸੀਨੀਅਰ ਸੈਕੰਡਰੀ ਸਕੂਲ ਹੈ ਤਾਂ ਉਸ ਨੂੰ ਚਲਾਉਣ ਲਈ ਚਾਰ ਦਸ਼ਮਲਵ ਸੱਤ ਏਕੜ ਜ਼ਮੀਨ ਦਿੱਤੀ ਗਈ ਸੀ। ਹਾਲਾਂਕਿ ਇਹ ਜ਼ਮੀਨ ਜੋ ਸਿੱਖਿਅਕ ਅਦਾਰੇ ਉਹਨਾਂ ਨੂੰ ਰਿਆਇਤੀ ਦਰ ਦੇ ਉੱਤੇ ਦਿੱਤੀ ਗਈ ਸੀ, ਪਰ ਬਾਅਦ ਵਿੱਚ ਜਾਂਚ ਵਿੱਚ ਪਤਾ ਲੱਗਦਾ ਹੈ ਕਿ ਇਸ ਦੇ ਕੁਝ ਹਿੱਸਿਆਂ ਦੇ ਉੱਤੇ ਨਜਾਇਜ਼ ਰੂਪ ਦੇ ਨਾਲ ਵਪਾਰਕ ਗਤੀਵਿਧੀਆਂ ਲਈ ਇਸ ਨੂੰ ਉਪਯੋਗ ਕੀਤਾ ਜਾ ਰਿਹਾ ਹੈ ਔਰ ਇਸ ਦੇ ਕੰਪਲੈਕਸ ਦੇ ਵਿੱਚ ਕਈ ਨਿੱਜੀ ਪਲੇਵੇ ਸਕੂਲ ਅਤੇ ਕਈ ਵਪਾਰਕ ਜੋ ਅਦਾਰੇ ਨੇ ਉਹ ਬਣਾਏ ਗਏ ਨੇ, ਜਿਸ ਕਰਕੇ ਸਕੂਲ ਪ੍ਰਬੰਧਨ ਕਥਿਤ ਤੌਰ ਉੱਤੇ ਇਸ ਦਾ ਭਾਰੀ ਕਿਰਾਇਆ ਵਸੂਲ ਰਿਹਾ ਸੀ ਔਰ ਇਸ ਨੂੰ ਇੱਕ ਗੰਭੀਰ ਉਲੰਘਣਾ ਦਾ ਮਾਮਲਾ ਮੰਨਿਆ ਜਾਂਦਾ ਹੈ। ਔਰ ਚੌਵੀ ਸੌ ਕਰੋੜ ਰੁਪਏ ਦਾ ਜੋ ਘੁਟਾਲਾ ਹੈ, ਤਾਂ ਇਸ ਮਾਮਲੇ ਦੇ ਵਿੱਚ ਹੁਣ ਭਾਰਤ ਭੂਸ਼ਣ ਆਸ਼ੂ ਵੀ ਫਸ ਚੁੱਕੇ ਨੇ। ਹਾਲਾਂਕਿ ਉਹਨਾਂ ਦੇ ਭਰਾ ਦਾ ਨਾਮ ਵੀ ਇਸ ਮਾਮਲੇ ਦੇ ਵਿੱਚ ਸਾਹਮਣੇ ਆਇਆ ਸੀ, ਜਿਸ ਕਰਕੇ ਭਾਰਤ ਭੂਸ਼ਣ ਆਸ਼ੂ ਆਸ਼ੂ ਵੀ ਇਸ ਮਾਮਲੇ ਦੇ ਵਿੱਚ ਫਸਦੇ ਹੋਏ ਨਜ਼ਰ ਆ ਰਹੇ ਨੇ। ਤਾਂ ਚੌਵੀ ਸੌ ਕਰੋੜ ਰੁਪਏ ਦਾ ਇਹ ਮਾਮਲਾ, ਘਪਲੇ ਦਾ ਮਾਮਲਾ, ਜਿਸ ਵਿੱਚ ਭਾਰਤ ਭੂਸ਼ਣ ਆਸ਼ੂ ਫਸ ਚੁੱਕੇ ਨੇ। ਲੁਧਿਆਣਾ ਦੇ ਵਿੱਚ ਜ਼ਮੀਨ, ਸਕੂਲੀ ਜ਼ਮੀਨ ਦੇ ਵਿਵਾਦ ਦੇ ਵਿੱਚ ਭਾਰਤ ਭੂਸ਼ਣ ਆਸ਼ੂ ਫਸੇ ਨੇ ਔਰ ਜੋ ਵਿਜੀਲੈਂਸ ਹੈ ਤਾਂ ਉਸ ਦੇ ਵੱਲੋਂ ਅੱਜ ਪੇਸ਼ ਹੋਣ ਦੇ ਹੁਕਮ ਜਾਰੀ ਕੀਤੇ ਗਏ ਨੇ। ਤਾਂ ਚੋਣਾਂ ਤੋਂ ਪਹਿਲਾਂ ਇੱਕ ਵਾਰ ਫਿਰ ਭਾਰਤ ਭੂਸ਼ਣ ਆਸ਼ੂ ਬੁਰੇ ਤਰੀਕੇ ਦੇ ਨਾਲ ਫਸ ਚੁੱਕੇ ਨੇ, ਕਿਉਂਕਿ ਪਹਿਲਾਂ ਵੀ ਇਸ ਇਸ ਤਰੀਕੇ ਦੇ ਕਈ ਮਾਮਲਿਆਂ ਦੇ ਵਿੱਚ ਵਿਜੀਲੈਂਸ ਦੇ ਵੱਲੋਂ ਭਾਰਤ ਭੂਸ਼ਣ ਆਸ਼ੂ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਔਰ ਜੇਲ੍ਹ ਤੱਕ ਜਾਣਾ ਪਾਇਆ ਸੀ ਭਾਰਤ ਭੂਸ਼ਣ ਆਸ਼ੂ ਨੂੰ, ਪਰ ਹੁਣ ਇੱਕ ਵਾਰ ਫਿਰ ਫਸਦੇ ਹੋਏ ਨਜ਼ਰ ਆ ਰਹੇ ਨੇ ਭਾਰਤ ਭੂਸ਼ਣ ਆਸ਼ੂ। ਤਾਂ ਦੱਸ ਦਈਏ ਕਿ ਸੂਬੇ ਦੇ ਵਿੱਚ ਪਿਛਲੀ ਸਰਕਾਰ ਸੀ ਤਾਂ ਉਸ ਦੌਰਾਨ ਖੁਰਾਕ ਮੰਤਰੀ ਰਹਿ ਚੁੱਕੇ ਨੇ ਭਾਰਤ ਭੂਸ਼ਣ ਆਸ਼ੂ ਔਰ ਇਸੇ ਦੌਰਾਨ ਉਹਨਾਂ ਨੂੰ ਜੋ ਘਪਲਾ ਹੋਇਆ ਸੀ ਤਾਂ ਉਸ ਮਾਮਲੇ ਦੇ ਵਿੱਚ ਵੀ ਭਾਰਤ ਭੂਸ਼ਣ ਆਸ਼ੂ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਤਾਂ ਜੇਲ੍ਹ ਵੀ ਜਾ ਚੁੱਕੇ ਨੇ ਭਾਰਤ ਭੂਸ਼ਣ ਆਸ਼ੂ ਇਸ ਮਾਮਲੇ ਦੇ ਵਿੱਚ। ਤਾਂ ਫਿਲਹਾਲ ਇਸ ਪੂਰੇ ਮਾਮਲੇ ਤੇ ਜਾਣਕਾਰੀ ਲੈ ਲੈਂਦੇ ਹਾਂ। ਹੁਣ ਜੋ ਭਾਰਤ ਭੂਸ਼ਣ ਆਸ਼ੂ ਨੂੰ ਵਿਜੀਲੈਂਸ ਦੇ ਵੱਲੋਂ ਸੰਮਨ ਭੇਜੇ ਗਏ ਨੇ, ਆਖਿਰ ਇਹ ਪੂਰਾ ਮਾਮਲਾ ਕਦੋਂ ਚਰਚਾ ਦੇ ਵਿੱਚ ਆਉਂਦਾ ਹੈ, ਤਾਂ ਇਸ ਪੂਰੇ ਮਾਮਲੇ ਤੇ ਜਾਣਕਾਰੀ ਲੈ ਲੈਂਦੇ ਹਾਂ। ਪੂਰੀ ਜਾਣਕਾਰੀ ਦੇਣ ਲਈ ਮੇਰੇ ਨਾਲ ਜੁੜ ਚੁੱਕੇ ਨੇ ਮੇਰੇ ਸਹਿਯੋਗੀ ਨਰਿੰਦਰ ਮਹਿੰਦਰੂ ਜੀ। ਮਹਿੰਦਰੂ ਜੀ, ਕੀ ਪੂਰਾ ਮਾਮਲਾ ਕੀ ਹੈ, ਕਦੋਂ ਦਾ ਇਹ ਪੂਰਾ ਮਾਮਲਾ ਹੈ ਜਦੋਂ ਭਾਰਤ ਭੂਸ਼ਣ ਆਸ਼ੂ ਨੂੰ ਅੱਜ ਵਿਜੀਲੈਂਸ ਦੇ ਵੱਲੋਂ ਸੰਮਨ ਭੇਜੇ ਗਏ ਨੇ ਜਿਸ ਮਾਮਲੇ ਵਿੱਚ?
ਦੇਖੋ, ਪਿਛਲੇ ਇੱਕ ਦੋ ਸਾਲ ਦਾ ਇਹ ਪੁਰਾਣਾ ਮਾਮਲਾ ਹੈਗਾ। ਲੁਧਿਆਣਾ ਦੇ ਵਿੱਚ ਹਾਈ ਸਕੂਲ ਹੈਗਾ ਸਿਵਲ ਲਾਈਨ ਅਤੇ ਸਰਾਭਾ ਨਗਰ ਦੇ ਵਿੱਚ, ਉਸ ਦੀ ਜ਼ਮੀਨ ਦੀ ਜਿਹੜੀ ਆ ਉਸ ਦਾ ਵਿਵਾਦ ਜੁੜਿਆ ਹੈ, ਉਸ ਨੂੰ ਲੈ ਕੇ ਇਹ ਜਿਹੜਾ ਵਾ ਸੰਮਨ ਜਿਹੜਾ ਵਾ ਭੇਜਿਆ ਗਿਆ। ਹਾਲਾਂਕਿ ਸੰਮਨ ਦੀ ਕਾਪੀ ਜਿਹੜੀ ਉਹ ਸਾਹਮਣੇ ਨਹੀਂ ਆਈ ਹੈ। ਫਿਲਹਾਲ ਜੋ ਸੂਤਰਾਂ ਤੋਂ ਜਾਣਕਾਰੀ ਹੈ ਕਿ ਇਹ ਸੰਮਨ ਜਿਹੜੇ ਨੇ ਭਾਰਤ ਭੂਸ਼ਣ ਆਸ਼ੂ ਅਤੇ ਉਹਨਾਂ ਦੇ ਬ੍ਰਦਰ ਜਿਹੜੇ ਨੇ ਉਹਨਾਂ ਨੂੰ ਇਹ ਸੰਮਨ ਜਿਹੜਾ ਵਾ ਭੇਜਿਆ ਗਿਆ ਵਾ। ਦੋਨੇ ਜਗ੍ਹਾ ਜਿਹੜੇ ਸਕੂਲ ਹੈਗੇ ਨੇ ਉਹਨਾਂ ਦੀ ਜ਼ਮੀਨ ਜਿਹੜੀ ਦੱਸਿਆ ਜਾ ਰਿਹਾ ਕਿ ਉਸ ਜ਼ਮੀਨ ਦੀ ਕਿਸੇ ਪ੍ਰਾਈਵੇਟ ਨੂੰ ਜਿਹੜਾ ਵਾ ਵੇਚ ਦਿੱਤਾ ਗਿਆ ਵਾ, ਜਿਸ ਨੂੰ ਲੈ ਕੇ ਇਹ ਪੂਰੀ ਜਿਹੜੀ ਜਾਂਚ ਜਿਹੜੀ ਹੈ ਕੀਤੀ ਜਾ ਰਹੀ ਸੀ। ਤਾਂ ਇਸ ਮਾਮਲੇ ਦੇ ਵਿੱਚ ਅੱਜ ਜਿਹੜਾ ਵਾ ਬੁਲਾਇਆ ਗਿਆ ਕਿ ਤੁਸੀਂ ਇਸ ਮਾਮਲੇ ਦੇ ਵਿੱਚ ਆ ਕੇ ਆਪਣਾ ਬਿਆਨ ਦਰਜ ਕਰਾਓ ਕਿ ਜਿਹੜੀ ਇਹ ਸਕੂਲ ਦੀ ਜ਼ਮੀਨ ਹੈ, ਇਸ ਦਾ ਵਿਵਾਦ ਜਿਹੜਾ ਤੁਹਾਡੇ ਨਾਲ ਜੁੜਿਆ ਹੋਇਆ ਵਾ ਉਹ ਕਦ ਹੈਗਾ ਵਾ। ਫਿਲਹਾਲ ਭਾਰਤ ਭਾਰਤ ਭੂਸ਼ਣ ਆਸ਼ੂ ਜਿਹੜੇ ਨੇ ਜਿਮਨੀ ਚੋਣ ਜਾਰੀ ਉਸ ਨੂੰ ਲੈ ਕੇ ਆਪਣੀਆਂ ਮੀਟਿੰਗਾਂ ਕਰ ਰਹੇ ਨੇ। ਹਾਲਾਂਕਿ ਵਿਜੀਲੈਂਸ ਦੇ ਵਿੱਚੋਂ ਨਹੀਂ ਪਹੁੰਚ ਰਿਹਾ। ਨੌ ਤੋਂ ਲੈ ਕੇ ਨੌ ਵਜੇ ਤੋਂ ਬਾਅਦ ਸਮਾਂ ਦਿੱਤਾ ਗਿਆ ਸੀ ਕਿ ਸਵੇਰੇ ਨੌ ਵਜੇ ਤੋਂ ਨੌ ਵਜੇ ਜਿਹੜਾ ਵਾ ਵਿਜੀਲੈਂਸ ਪਹੁੰਚਣਾ ਹੈਗਾ ਵਾ। ਫਿਲਹਾਲ ਉਹ ਵਿਜੀਲੈਂਸ ਆਫਿਸ ਨਹੀਂ ਪਹੁੰਚੇ ਹੈਗੇ ਨੇ, ਨਾ ਹੀ ਉਹਨਾਂ ਦੇ ਜਿਹੜੇ ਆ ਕੋਈ ਵਕੀਲ ਨੇ ਜਾਂ ਉਹਨਾਂ ਦੇ ਸਮਰਥਕ ਇਸ ਤਰ੍ਹਾਂ ਕੋਈ ਵੀ ਉੱਥੇ ਨਹੀਂ ਪਹੁੰਚਿਆ ਵਾ। ਫਿਲਹਾਲ ਜਿਹੜੀ ਜਿਹੜੇ ਸ਼ਿਕਾਇਤਕਰਤਾ ਨੇ ਉਹ ਜ਼ਰੂਰ ਉੱਥੇ ਵਿਜੀਲੈਂਸ ਦਫ਼ਤਰ ਦੇ ਬਾਹਰ ਖੜੇ ਦਿਖਾਈ ਦੇ ਰਹੇ।
ਬਿਲਕੁਲ ਮਹਿੰਦਰੂ ਜੀ, ਇਹ ਮੈਂ ਜਾਣਨਾ ਚਾਹੂੰਗੀ ਕਿ ਇਹਨਾਂ ਦੇ ਭਰਾ ਦਾ ਵੀ ਜ਼ਿਕਰ ਆ ਰਿਹਾ ਕਿ ਸਿੱਧਾ ਨਾਮ ਭਾਰਤ ਭੂਸ਼ਣ ਆਸ਼ੂ ਦਾ ਇਸ ਘਪਲੇ ਦੇ ਵਿੱਚ ਜੁੜਿਆ ਹੋਇਆ ਹੈ।
ਬਿਲਕੁਲ, ਦੇਖੋ, ਮੈਨੂੰ ਲੱਗਦਾ ਕਿ ਇਹ ਜਿਹੜੇ ਉਹ ਜਿਹੜੀ ਜ਼ਮੀਨ ਸੀਗੀ, ਇੰਪਰੂਵਮੈਂਟ ਟਰਸਟ ਨੇ ਜ਼ਮੀਨ ਜਿਹੜੀ ਆ ਸਕੂਲ ਨੂੰ ਦਿੱਤੀ ਹੋਈ ਸੀਗੀ, ਉਹ ਸਕੂਲ ਦੀ ਜ਼ਮੀਨ ਜਿਹੜੀ ਆ ਅੱਗੇ ਇੱਕ ਸੰਸਥਾ ਬਣਾ ਕੇ ਜਿਹੜੀ ਉਹ ਵੇਚੀ ਗਈ ਸੀਗੀ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਕਿ ਭਾਰਤ ਭੂਸ਼ਣ ਆਸ਼ੂ ਵੀ ਉਸ ਸੰਸਥਾ ਦੇ ਮੈਂਬਰ ਰਹਿ ਚੁੱਕੇ ਨੇ, ਉਹਨਾਂ ਦਾ ਬ੍ਰਦਰ ਜਿਹੜਾ ਵਾ ਉਹ ਵੀ ਮੈਂਬਰ ਸੀਗਾ, ਜਿਸ ਦੇ ਜਿਸ ਦੇ ਥਰੂ ਜਿਹੜੀ ਇਹ ਜਗ੍ਹਾ ਜਿਹੜੀ ਆ ਵੇਚੀ ਗਈ ਸੀਗੀ।
ਹੂੰ
ਪੂਰੇ ਮਾਮਲੇ ਦੀ ਹਲੇ ਕਿ ਜਾਂਚ ਹੋ ਰਹੀ ਆ। ਵਿਜੀਲੈਂਸ ਇਸ ਮਾਮਲੇ ਦੇ ਵਿੱਚ ਪ੍ਰੈਸ ਕਾਨਫਰੰਸ ਕਰ ਸਕਦੀ ਹੈ, ਦੱਸ ਸਕਦੀ ਹੈ ਕਿ ਨਾਮ ਕਿਹਦੇ ਕਿਹਦੇ ਹੋਰ ਸ਼ਾਮਲ ਹੈਗੇ ਨੇ, ਪੂਰਾ ਮਾਮਲਾ ਜਿਹੜਾ ਵਾ ਉਹ ਉਜਾਗਰ ਕੀਤਾ ਜਾਵੇ, ਕਿੰਨੀ ਜਗ੍ਹਾ ਹੈਗੀ ਆ, ਕਿੰਨੀ ਜਗ੍ਹਾ ਜਿਹੜੀ ਹੈ ਵੇਚੀ ਗਈ ਹੈ। ਇਹ ਸਾਰਾ ਜਿਹੜਾ ਵਾ ਵਿਜੀਲੈਂਸ ਕੁਝ ਸਮੇਂ ਬਾਅਦ ਪ੍ਰੈਸ ਕਾਨਫਰੰਸ ਕਰ ਸਕਦੀ ਹੈ, ਇਸ ਦੇ ਬਾਰੇ ਜ਼ਿਕਰ ਕਰ ਸਕਦੀ ਆ। ਸੰਮਨ ਜਿਹੜਾ ਭੇਜੇ ਗਏ ਕਿ ਉਸ ਦੇ ਵਿੱਚ ਗ੍ਰਿਫਤਾਰੀ ਹੋਵੇਗੀ ਜਾਂ ਨਹੀਂ ਹੋਵੇਗੀ, ਪੂਰੀ ਜਿਹੜੀ ਹੈ ਜਾਂਚ ਦਾ ਵਿਸ਼ਾ ਚੱਲ ਰਿਹਾ ਵਾ। ਭਾਰਤ ਭੂਸ਼ਣ ਜਿਵੇਂ ਦੱਸਿਆ ਕਿ ਮੀਟਿੰਗਾਂ ਕਰ ਰਹੇ ਨੇ, ਪਰ ਵਿਰੋਧੀ ਜਿਹੜੇ ਨੇ ਜਿਨ੍ਹਾਂ ਨੇ ਸ਼ਿਕਾਇਤ ਕੀਤੀ ਹੈਗੀ ਆ ਉਹ ਵਿਜੀਲੈਂਸ ਦਫ਼ਤਰ ਦੇ ਬਾਹਰ ਜ਼ਰੂਰ ਦਿਖਾਈ ਦੇ ਰਹੇ ਨੇ।
ਜੀ ਬਿਲਕੁਲ, ਜਾਣਕਾਰੀ ਦੇਣ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ। ਤਾਂ ਇਹ ਸੀ ਮੇਰੇ ਸਹਿਯੋਗੀ ਨਰਿੰਦਰ ਮਹਿੰਦਰੂ, ਜਿਨ੍ਹਾਂ ਦੇ ਵੱਲੋਂ ਪੂਰੀ ਜਾਣਕਾਰੀ ਦਿੱਤੀ ਗਈ ਕਿ ਆਖਿਰ ਕਿਸ ਮਾਮਲੇ ਦੇ ਵਿੱਚ ਭਾਰਤ ਭੂਸ਼ਣ ਆਸ਼ੂ ਨੂੰ ਅੱਜ ਵਿਜੀਲੈਂਸ ਦੇ ਵਿੱਚ ਸਾਹਮਣੇ ਪੇਸ਼ ਹੋਣ ਦੇ ਹੁਕਮ ਦਿੱਤੇ ਗਏ ਨੇ। ਫਿਲਹਾਲ ਹਾਲੇ ਤੱਕ ਭਾਰਤ ਭੂਸ਼ਣ ਆਸ਼ੂ ਵਿਜੀਲੈਂਸ ਦਫ਼ਤਰ ਨਹੀਂ ਪਹੁੰਚੇ ਹਨ ਔਰ ਦੂਸਰੇ ਪਾਸੇ ਸ਼ਿਕਾਇਤਕਰਤਾ ਪਹੁੰਚ ਚੁੱਕੇ ਨੇ ਔਰ ਦੇਖਣਾ ਹੋਵੇਗਾ ਕਿ ਅੱਜ ਵਿਜੀਲੈਂਸ ਦੇ ਸਾਹਮਣੇ ਭਾਰਤ ਭੂਸ਼ਣ ਆਸ਼ੂ ਪੇਸ਼ ਹੁੰਦੇ ਨੇ ਜਾਂ ਨਹੀਂ, ਔਰ ਕਿਉਂਕਿ ਉੱਨੀ ਜੂਨ ਨੂੰ ਚੋਣਾਂ ਵੀ ਹੋਣ ਜਾ ਰਹੀਆਂ ਨੇ ਤਾਂ ਉਸ ਚੋਣਾਂ ਦੇ ਉੱਤੇ ਕਿਸ ਤਰੀਕੇ ਦਾ ਅਸਰ ਪੈਂਦਾ ਹੈ, ਕਿਉਂਕਿ ਮੀਟਿੰਗਾਂ ਦੇ ਵਿੱਚ ਇਸ ਤਰ੍ਹਾਂ ਬਿਜ਼ੀ ਨੇ ਭਾਰਤ ਭੂਸ਼ਣ ਆਸ਼ੂ ਔਰ ਇਸੇ ਸਮੇਂ ਇਹ ਵਿਜੀਲੈਂਸ ਦੇ ਵੱਲੋਂ ਸੰਮਨ ਭੇਜ ਦਿੱਤੇ ਗਏ ਨੇ, ਤਾਂ ਕਿਸ ਤਰੀਕੇ ਦੇ ਨਾਲ ਕੀ ਅਸਰ ਉਹਨਾਂ ਦੀ ਚੋਣ ਮੁਹਿੰਮ ਤੇ ਵੀ ਪੈਂਦਾ ਹੈ, ਤਾਂ ਇਹ ਵੀ ਦੇਖਣ ਵਾਲਾ ਰਹੇਗਾ।